ਮਨਦੀਪ ਭਾਜੀ।
ਹਾਂਜੀ।
ਸੂਟ ਹੋ ਗਏ ਨਾ ਰੈਡੀ ਸਾਰੇ?
ਹਾਂਜੀ, ਹੋ ਗਏ, ਰਾਤੀ ਕਰ ਦਿੱਤੇ ਤਿਆਰ।
ਤੇ ਸਾਰੇ ਨਾ ਚੰਗੀ ਤਰ੍ਹਾਂ ਪੈਕ ਕਰ ਦਿਓ ਤੇ ਮੈਂ ਆਪ ਹੀ ਦੇ ਆਉਣੀ ਆ ਫਿਰ ਉਹਨਾਂ ਨੂੰ, ਠੀਕ ਆ?
ਠੀਕ ਹੈ ਜੀ।
ਹਾਂ, ਬਾਕੀ ਤਰਪਾਈਆਂ ਵਗੈਰਾ ਸਾਰਾ
ਸਭ ਕੁਛ ਹੋਇਆ ਹੋਇਆ ਪਿਆ, ਸਭ ਕੁਛ ਹੋਇਆ।
ਚਲੋ, ਇੱਕ ਵਾਰ ਚੈੱਕ ਕਰ ਲਓ ਤੇ ਪੈਕ ਕਰ ਦਿਓ।
ਠੀਕ।
ਮਨਦੀਪ ਭਾਜੀ।
ਹਾਂਜੀ ਦੀ।
ਆਹ ਦੋਨੋਂ ਸੂਟ ਜਿਹੜੇ ਆ ਨਾ, ਕੱਲ ਨੂੰ ਕਹਿ ਕੇ ਗਏ ਆ।
ਹਾਂਜੀ, ਕੋਈ ਗੱਲ ਨਹੀਂ।
ਕੱਲ ਉਹਨਾਂ ਨੂੰ 12 ਵਜੇ ਤੋਂ ਪਹਿਲੇ ਪਹਿਲੇ ਮਿਲਣੇ ਚਾਹੀਦੇ।
ਕੋਈ ਨਹੀਂ, ਬਣਾ ਦਿੰਦੇ ਹਾਂ ਅੱਜ ਹੀ।
ਇਸ ਕਰਕੇ ਇਹਨਾਂ ਵੱਲ ਥੋੜਾ ਧਿਆਨ ਕਰਿਓ ਕਿ ਅਸੀਂ ਪੂਰੇ ਟਾਈਮ ਤੇ ਉਹਨਾਂ ਨੂੰ ਦੇ ਸਕੀਏ।
ਹਾਂਜੀ, ਕੋਈ ਗੱਲ ਨਹੀਂ।
ਠੀਕ ਆ?
ਠੀਕ।
ਵਿਮਲ।
ਹਾਂਜੀ ਮੰਮੀ।
ਆ ਲੈ, ਮੈਂ ਫੜਾ ਆਈ ਸੂਟ ਉਹਨੂੰ, ਤੇ ਆ ਲੈ ਫੜ, ਉਹਨੇ ਪੈਸੇ ਨਾਲ ਹੀ ਦਿੱਤੇ, ਪਿਛਲੇ ਵੀ ਤੇ ਹੁਣ ਦੇ ਵੀ।
ਮੰਮੀ, ਇਹ ਪੈਸੇ ਨਾ ਤੁਸੀਂ ਰੱਖੋ।
ਮੈਂ?
ਕਿਉਂਕਿ ਇਹਨਾਂ ਦੇ ਹੱਕਦਾਰ ਤੁਸੀਂ ਜੇ।
ਮੈਂ ਕਾਹਦੀ ਹੱਕਦਾਰ ਆ ਪੁੱਤ ਇਹਨਾਂ
ਮੈਂ ਤੇ ਘਰ ਹੀ ਸੀਂਦੀ ਰਹਿੰਦੀ ਸੀ ਤੇ ਮੈਂ ਤਾਂ ਕਦੀ ਸੋਚਿਆ ਵੀ ਨਹੀਂ ਕਿ ਮੈਂ ਕਦੀ ਬੁਟੀਕ ਖੋਲੂੰਗੀ। ਇਹ ਤੁਹਾਡੀ ਬਦੌਲਤ ਆ ਕਿ ਮੈਂ ਅੱਜ ਇੱਥੋਂ ਤੱਕ ਪਹੁੰਚੀ ਆ।
ਨਾ ਪੁੱਤ।
ਨਾਲੇ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਾ ਆਪ ਨਾ ਜਾਇਆ ਕਰੋ ਲੋਕਾਂ ਦੇ ਘਰ, ਮੈਂ ਆਪੇ ਦੇ ਆਇਆ ਕਰੂੰਗੀ। ਐਵੇਂ ਗਰਮੀ 'ਚ ਤੁਰੇ ਫਿਰਦੇ ਰਹਿੰਦੇ ਹੋ।
ਲੈ ਦੱਸ ਪੁੱਤ, ਸੂਟ ਬਣ ਗਿਆ ਤੇ ਸਗੋਂ ਮੈਂ ਟਾਈਮ ਨਾਲ ਦੇ ਆਨੀ ਤੇ ਕੀ ਹੁੰਦਾ? ਸਗੋਂ ਪਤਾ ਗਾਹਕ ਕਿੰਨੇ ਖੁਸ਼ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਹੈ ਕਿ ਘਰੇ ਬੈਠੇ ਬਿਠਾਏ ਸਾਨੂੰ ਸੂਟ ਮਿਲ ਜਾਂਦਾ। ਇੱਥੇ ਬਹਿ ਕੇ ਮੈਂ ਬਹੁਤੀ ਵੱਡੀ ਹੋ ਜਾਣਾ।
ਮੰਮੀ, ਇਹ ਅਸੀਂ ਆਦਤ ਪਾ ਲੈਣੀ ਆ ਤੇ ਸਾਰਿਆਂ ਨੂੰ ਇਹ ਹੈ ਕਿ ਨਾ ਸਾਨੂੰ ਘਰ ਹੀ ਦੇ ਕੇ ਆਇਆ ਕਰਨ ਸੂਟ, ਆਪੇ ਲੈ ਕੇ ਜਾਣਗੇ ਇੱਥੋਂ।
ਲੈ ਪੁੱਤ, ਆਦਤ ਵਾਲੀ ਕਿਹੜੀ ਗੱਲ ਹੈ? ਤੂੰ ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰਿਆ ਕਰ। ਮੇਰੀ ਗੱਲ ਸੁਣ, ਰੋਟੀ ਖਾਧੀ ਕਿ ਨਹੀਂ ਖਾਧੀ?
ਖਾ ਲਈ ਮੰਮੀ ਮੈਂ ਰੋਟੀ।
ਤੇ ਆ ਲੈ ਫੜ ਪੈਸੇ ਤੇ ਨਾ ਬੈਂਕ ਦੀ ਕਿਸ਼ਤ ਇਹਦੇ ਚੋਂ ਕੱਢ ਲਾ।
ਮੰਮੀ, ਤੇ ਨਾਲੇ ਇਹ ਸਭ ਕੁਝ ਤੁਸੀਂ ਕਰੋ ਤੇ ਉਹਨਾਂ ਭਾਜੀ ਦੇ ਵੀ ਪੈਸੇ ਦੇਣੇ ਆ, ਉਹ ਵੀ ਤੁਸੀਂ ਕੱਢ ਲਿਓ, ਆਹ ਸ਼ਾਮ ਨੂੰ ਉਹ ਲੈ ਜਾਣਗੇ। ਤੇ ਬਾਕੀ ਤੁਸੀਂ ਰੱਖੋ, ਕਿਸ਼ਤਾਂ ਕਿੱਦਾਂ ਕੱਢਣੀਆਂ, ਜੋ ਕਰਨਾ ਉਹ ਤੁਸੀਂ ਕਰੋ। ਮੈਨੂੰ ਇਹ ਸਰਦਰਦੀ ਨਹੀਂ ਪਤਾ ਹੁਣ।
ਮੇਰੀ ਗੱਲ ਸੁਣ, ਮੇਰੇ ਕੋਲ ਐਵੇਂ ਕੁਝ ਹਿਸਾਬ 'ਚ ਗਲਤੀ ਲੱਗ ਗਈ, ਫਿਰ ਤੂੰ ਮੈਨੂੰ ਕਹੇਂਗੀ।
ਲੈ ਮੰਮੀ, ਮੇਰੇ ਤੋਂ ਗਲਤੀ ਲੱਗ ਸਕਦੀ ਆ, ਤੁਹਾਡੇ ਤੋਂ ਨਹੀਂ ਲੱਗ ਸਕਦੀ। ਇਸ ਕਰਕੇ ਕੰਮ ਤੁਸੀਂ ਕਰੋ।
ਮੇਰੀ ਗੱਲ ਸੁਣ, ਮਨਦੀਪ ਕਹਿਣ ਡਿਆ ਸੀ, ਫਰਿੱਜ ਦੀ ਗੱਲ ਕਰਨ ਡਿਆ ਸੀ।
ਆਂਟੀ ਜੀ, ਆਹ ਲਓ ਫੜੋ ਪੈਸੇ, ਮੰਮਾ ਜੀ ਦੇ ਸੂਟ ਬਣ ਗਿਆ ਵਾ।
ਹਾਂਜੀ ਬੇਟਾ, ਸੂਟ ਤੇ ਤੁਹਾਡੇ ਬਣ ਗਏ ਆ ਮੰਮਾ ਦੇ। ਮੈਂ ਤੇ ਆਉਣਾ ਸੀ ਆਪ ਹੀ, ਤੇ ਬਸ ਮੈਂ ਕਿਹਾ ਚਲੋ ਬਾਅਦ ਚੋਂ ਦਿੰਨੀ। ਆ ਲੈ, ਲੈ ਜਾ, ਧਿਆਨ ਨਾਲ ਲੈ ਕੇ ਜਾਈਂ।
ਹਾਂਜੀ।
ਆ ਲਓ ਮੰਮੀ ਪੈਸੇ।
ਆਹ ਕਾਹਦੇ?
ਓਹੋ ਮੰਮੀ, ਹੁਣੇ ਤੇ ਮੁੰਡਾ ਦੇ ਕੇ ਗਿਆ ਵਾ।
ਮੇਰੀ ਗੱਲ ਸੁਣ ਪੁੱਤ, ਜਦੋਂ ਬੋਹਣੀ ਕੀਤੀ ਹੋਵੇ ਨਾ ਤੇ ਪਹਿਲਾਂ ਬਾਬਾ ਜੀ ਦੇ ਅੱਗੇ ਰੱਖੀ ਦੇ ਆ, ਫਿਰ ਬਾਅਦ ਚੋਂ ਗੱਲੇ 'ਚ ਪਾਈ ਦੇ। ਇਹ ਥੋੜਾ ਕਿ ਆਂਦਿਆਂ ਪੈਸੇ ਤੂੰ ਮੈਨੂੰ ਫੜਾ ਦੇ। ਤੈਨੂੰ ਮੈਂ ਪਹਿਲਾਂ ਵੀ ਅੱਗੇ ਇੱਕ ਦਿਨ ਇਹ ਗੱਲ ਕਹੀ ਸੀ।
ਸੌਰੀ ਮੰਮੀ, ਮੈਂ ਭੁੱਲ ਗਈ। ਚਲੋ, ਤੇ ਮੰਮੀ ਸੱਚ ਤੁਸੀਂ ਕੀ ਕਹਿੰਦੇ ਪਏ ਫਰਿੱਜ ਦਾ?
ਨਹੀਂ, ਮਨਦੀਪ ਜਿਹੜਾ ਨਾ, ਉਹ ਰਾਜੂ ਨਾਲ ਗੱਲ ਕਰਨ ਡਿਆ ਸੀ।
ਅੱਛਾ।
ਉਹ ਕਹਿਣ ਡਿਆ ਸੀ ਕਿ ਭਾਜੀ ਮੇਰਾ ਫਰਿੱਜ ਖਰਾਬ ਹੋ ਗਿਆ, ਕਿੰਨੀ ਵਾਰੀ ਵਿਚਾਰੇ ਨੇ ਕਿਤੇ ਠੀਕ ਕਰਵਾਇਆ ਹੋਊਗਾ ਤੇ ਪੈਸੇ ਲੱਗੀ ਜਾਂਦੇ, ਤੇ ਕਹਿੰਦਾ ਸੀ ਮੈਨੂੰ ਪੈਸੇ ਐਡਵਾਂਸ ਦੇ ਦਿਓ, ਮੈਂ ਫਰਿੱਜ ਨਵਾਂ ਲੈਣਾ। ਤੇ ਤੂੰ ਇੰਜ ਕਰ, ਉਹਨੂੰ ਨਾ ਪੈਸੇ ਐਡਵਾਂਸ ਦੇ ਹੀ ਦੇ। ਗਰਮੀਆਂ ਦੇ ਦਿਨ ਨੇ, ਕਿੰਨੀ ਮੁਸ਼ਕਲ ਹੁੰਦੀ ਬੱਚਿਆਂ ਨੂੰ ਪਾਣੀ ਧਾਣੀ ਦੀ।
ਹਾਂਜੀ ਮੰਮੀ, ਇਹ ਤੇ ਗੱਲ ਠੀਕ ਹੈ। ਤੇ ਕੋਈ ਗੱਲ ਨਹੀਂ, ਆਪਾਂ ਦੇ ਦਿੰਦੇ ਉਹਨੂੰ ਪੈਸੇ।
ਹਾਂ।
ਇਹਨਾਂ ਨਾਲ ਗੱਲ ਕਰ ਲੈਣੀ ਆ ਮੈਂ ਅੱਜ।
ਅੱਛਾ, ਦੂਜੀ ਗੱਲ, ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਐਤਕੀ ਪ੍ਰੋਫਿਟ ਵਾਹਵਾ ਹੋ ਗਿਆ, ਸਾਰੇ ਖਰਚੇ ਕੱਢ ਕੇ। ਤੇ ਇੰਜ ਕਰ, ਕਿਸ਼ਤ ਵਾਲੇ ਨੂੰ ਜਿਹੜੀ ਦੇਣੀ ਨਾ ਆਪਾਂ 6-7 ਹਜ਼ਾਰ, ਤੇ ਐਤਕੀ ਸਾਡਾ ਵਿਚਾਰ ਹੈ ਕਿ ਇਕੱਠਾ 20,000 ਦੇ ਦਈਏ।
ਚਲੋ ਠੀਕ ਆ ਮੰਮੀ, ਛੇਤੀ ਲੱਥਣਗੀਆਂ ਤੇ ਟੈਨਸ਼ਨ ਮੁੱਕੂਗੀ।
ਆਹੋ, ਚੱਲ ਤੂੰ ਸੀ ਗਾਹਕਾਂ ਦੇ ਤੇ ਲਿਆ ਦੇ ਕੋਈ ਤਰਪਾਈਆਂ ਕਰਨ ਵਾਲੀਆਂ ਮੈਂ ਕਰ ਦੇਣੀ ਆ, ਜਾਂ ਇੰਟਰਲੋਕ ਕਰਨੀ ਮੈਂ ਕਰ ਦੇਣੀ ਆ।
ਨਹੀਂ ਮੰਮੀ, ਕੁੜੀ ਆਉਣ ਡਈ ਆ, ਮੈਨੂੰ ਫੋਨ ਕਰ ਦਿੱਤਾ।
ਚੱਲ, ਚੱਲ।
ਤੇ ਉਹਨੇ ਆਪੇ ਕਰ ਦੇਣੀ ਆ।
ਠੀਕ ਹੈ, ਠੀਕ ਹੈ। ਹਾਂ। ਮੈਂ ਨਿੰਬੂ ਪਾਣੀ ਬਣਾ ਕੇ ਲੈ ਕੇ ਆਈ ਘਰੋਂ।
ਚਲੋ ਠੀਕ ਆ।
ਵਿਮਲ, ਨਿੰਬੂ ਤਾਂ ਮੁੱਕ ਗਏ ਹੋਏ ਆ।
ਫੇਰ ਮੰਮੀ, ਕੋਈ ਗੱਲ ਨਹੀਂ, ਆਂਦਾ ਹੀ ਰਹਿਣਾ ਕਿਸੇ ਨਾ ਕਿਸੇ ਨੇ, ਆਪਾਂ ਲੈ ਲਾਂਗੇ ਫਿਰ।
ਲੈ, ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ, ਕੀ ਹਾਲ ਏ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਆ ਬਹਿ ਜਾ, ਬਹਿ ਜਾ।
ਨਹੀਂ ਨਹੀਂ, ਬਸ ਮੈਨੂੰ ਨਾ ਜਲਦੀ ਹੈਗੀ ਆ। ਇਹ ਦੀਦੀ, ਇਹ ਮੇਰੇ ਸੂਟ, ਇਹਨਾਂ ਤੇ ਲੈਸਾਂ ਲਾਣੀਆਂ ਜੀ।
ਅੱਛਾ ਅੱਛਾ, ਲੈਸ ਹੈਗੀ ਆ?
ਹਾਂ, ਹੈਗੀ ਹੈਗੀ ਆ, ਇਹ ਵੀ ਹੈਗੀ ਜੀ। ਇਹਨਾਂ ਤੇ ਨਾ ਬਸ ਲੈਸ ਲਾਣੀ ਜੀ।
ਇਹ ਤੁਹਾਨੂੰ ਕਦੋਂ ਚਾਹੀਦੇ ਆ?
ਦੇਖ ਲਓ, ਸ਼ਾਮ ਤੱਕ ਦੇ ਦਿਓ ਤੇ ਮੈਨੂੰ ਕੱਲ੍ਹ ਚਾਹੀਦਾ।
ਚਲੋ ਕੋਈ ਗੱਲ ਨਹੀਂ, ਮੈਂ ਲਗਵਾ ਦਿੰਦੀ ਸ਼ਾਮਾਂ ਤੱਕ। ਤੇ ਬਾਕੀ ਤੁਹਾਡੀ ਨਾ ਆਹ ਦੋ ਸ਼ਰਟ ਜਿਹੜੀਆਂ ਦੇ ਕੇ ਗਏ ਸੀ ਨਾ, ਇਹ ਤੇ ਹੁਣ ਕੰਪਲੀਟ ਹੋ ਗਈਆਂ ਵਾ, ਇਹ ਲੈ ਜਾਓ।
ਡਿਜ਼ਾਈਨ ਡਿਜ਼ਾਈਨ ਪਾਤਾ ਜੇ?
ਮੰਮੀ, ਅਮਨਦੀਪ ਨੂੰ ਆਵਾਜ਼ ਮਾਰੋ ਭਾਜੀ ਨੂੰ ਤੇ ਹੁਣੇ ਹੀ ਉਹਨਾਂ ਕੋਲ ਕਰ
ਮਨਦੀਪ ਪੁੱਤਰ।
ਹਾਂਜੀ।
ਇੱਧਰ ਆ ਪੁੱਤਰ, ਆ ਲੈ ਫੜ।
ਲਓ।
ਆ ਨਾ, ਆਹ ਦੀਦੀ ਦੀਆਂ ਦੋ ਕਮੀਜ਼ਾਂ। ਹਾਂਜੀ। ਤੇ ਇਹਨਾਂ ਨੂੰ ਲਾ ਦੇ, ਲੈਸ ਲਾ ਦੇ।
ਇਹ ਲਗਾ ਦੇ।
ਲਾ ਦੇ, ਲਾ ਦੇ। ਪਹਿਲਾਂ ਇਹ ਕੰਮ ਕਰ ਦੇ।
ਹਾਂਜੀ, ਠੀਕ, ਲਾ ਦੇ।
ਠੀਕ ਹੈ।
ਇੱਥੇ ਡਿਜ਼ਾਈਨ ਪਾਤਾ ਜੇ?
ਹਾਂਜੀ ਦੀਦੀ।
ਹਾਂ, ਠੀਕ ਹੈ, ਵਧੀਆ, ਸੋਹਣਾ ਪਾਤਾ ਜੇ। ਡਿਜ਼ਾਈਨ ਤੁਹਾਡੇ ਵਧੀਆ ਹੁੰਦੇ ਆ, ਤਾਂ ਹੀ ਮੈਨੂੰ ਕੰਮ ਪਸੰਦ ਆਇਆ।
ਹਾਂਜੀ ਹਾਂਜੀ ਦੀਦੀ, ਚਲੋ।
2 ਮਹੀਨੇ ਹੋ ਗਏ ਤੁਹਾਡੇ ਕੋਲ ਸੂਟ ਸਵਾਂਦਿਆਂ, ਰੇਟ ਵੀ ਤੁਹਾਡੇ ਜੈਨੂਅਨ ਆ। ਤੇ ਹੁਣ ਐ ਨਾ ਕਰਨਾ ਕਿ ਹੁਣ ਤੁਹਾਡੇ ਪੱਕੇ ਕਸਟਮਰ ਹੈਗੇ ਤੇ ਤੁਸੀਂ ਰੇਟ ਵੀ ਵਧਾ ਦਿਓ ਤੇ ਡਿਜ਼ਾਈਨ ਵੀ ਘੱਟ ਪਾਓ।
ਨਹੀਂ ਨਹੀਂ ਦੀਦੀ, ਏਦਾਂ ਨਹੀਂ ਕਦੀ ਵੀ ਹੋਊਗਾ। ਜੋ ਰੇਟ ਹੋਣੇ ਆ ਨਾ, ਉਹੀ ਬਾਅਦ ਚੋਂ ਰਹੂਗਾ।
ਪੁੱਤਰ, ਮੇਰੀ ਗੱਲ ਸੁਣ, ਸਮੇਂ ਨਾਲ ਤੇ ਥੋੜਾ ਬਹੁਤਾ 10-20 ਰੁਪਏ ਦਾ ਫਰਕ ਪਏਗਾ ਹੀ ਨਾ। ਜਦੋਂ ਅਗਲੀਆਂ ਜਿੰਨਾ ਕੁ ਸਲਵਾਰ ਸਵਾਈ ਦੀ ਆ, ਤਰਪਾਈਆਂ ਕਰਵਾਈ ਦੀਆਂ, ਜੇ ਉਹ ਵਧਾਣਗੇ ਤੇ 10-15 ਰੁਪਏ ਆਪਾਂ ਵੀ ਵਧਾ ਦਾਂਗੇ ਪੁੱਤ।
ਉਹ 10-15 ਦੀ ਤੇ ਕੋਈ ਗੱਲ ਨਹੀਂ ਨਾ, ਕਈ ਤੇ ਸਿੱਧਾ 100-200 ਵਧਾ ਦਿੰਦੇ ਆ।
ਨਾ ਪੁੱਤ, ਨਾ।
ਏਦਾਂ ਨਹੀਂ ਹੁੰਦਾ ਨਾ।
ਲੈ, ਤਰਪਾਈਆਂ ਵਾਲੇ ਭੈਣ ਜੀ ਵੀ ਆ ਗਏ। ਹੋ ਗਿਆ ਤਰਪਾਈਆਂ? ਹਾਂਜੀ, ਆ ਲਓ।
ਕਿੰਨੇ ਪੈਸੇ ਜੇ ਇਹਨਾਂ ਦੇ, ਇਹਨਾਂ ਸ਼ਰਟਾਂ ਦੇ?
ਇਹਨਾਂ ਦੇ ਜੀ 500 ਰੁਪਏ।
500?
ਹਾਂਜੀ।
ਤੇ ਉਹ ਲੈਸ ਦੇ ਉਹਦੇ ਵੀ ਲੈ ਲਓ।
ਕੋਈ ਗੱਲ ਨਹੀਂ ਪੁੱਤਰ, ਉਹ ਕੰਮ ਹੋ ਜਾਊਗਾ ਤੇ ਫੇਰ ਲੈ ਲਵਾਂਗੇ ਉਹਨਾਂ ਦੇ।
ਕੋਈ ਗੱਲ ਨਹੀਂ,
ਚਲੋ ਠੀਕ ਹੈ, ਇਹ ਲਓ, ਇਹਦੇ 500 ਰੱਖ ਲਓ ਤੁਸੀਂ।
ਹਾਂ।
ਆ ਲਓ।
ਠੀਕ ਹੈ।
ਚਲੋ ਠੀਕ ਹੈ ਜੀ।
ਤੇ ਸ਼ਾਮ ਨੂੰ ਵੀ ਲੈ ਜਿਓ, ਠੀਕ, 4 ਵਜੇ ਤੋਂ ਬਾਅਦ ਲੈ ਜਿਓ ਜਦੋਂ।
ਆ ਲੈ ਪੁੱਤਰ, ਆ ਵੀ ਕਮੀਜ਼ ਹੋ ਗਈਆਂ ਹੈਂ। ਤੇ ਤੂੰ ਇੰਜ ਕਰ, ਇਹਨਾਂ ਨੂੰ ਵੀ ਉਹ ਕਰ ਦੇ, ਕੀ ਉਹਨੂੰ ਕਹਿੰਦੇ ਆ, ਇੰਟਰਲੌਕ ਕਰ ਦੇ ਇਹਨਾਂ ਨੂੰ।
ਕੋਈ ਗੱਲ ਨਹੀਂ ਮੰਮੀ।
ਉਹ ਵੀ ਬਚਾਈ।
ਰੱਖੋ।
ਹਾਂ।
ਤੇ ਮੈਂ ਇੰਟਰਲੌਕ ਕਰ ਦਿੰਨੀ ਆ।
ਤੇ ਇੰਜ ਕਰ, ਇੰਟਰਲੌਕ ਕਰ। ਭੈਣ ਜੀ, ਇੱਕ ਮਿੰਟ, ਤਰਪਾਈਆਂ ਵਾਲੀਆਂ ਹੋਰ ਕਮੀਜ਼ਾਂ ਲਿਆ ਫੜਾ ਪੁੱਤ, ਸ਼ਾਮਾਂ ਤੱਕ ਪਹੁੰਚਾਣੇ ਉਹਨਾਂ ਨੂੰ।
ਆ ਸਾਰੀਆਂ ਮੰਮੀ ਦੇ ਦਿਓ ਉਹਨਾਂ ਨੂੰ, ਮਾੜੀ ਜਿਹੀ ਤਹਿ ਲਗਾ ਕੇ ਰੱਖ ਦਿਓ।
ਤੇ ਨਾਲੇ ਮੇਰੀ ਗੱਲ ਸੁਣ, ਉਹ ਜਿਹੜੀ ਇੱਧਰ ਮੋੜ ਤੇ ਕੋਠੀ ਨੀ ਨਵੀਂ ਬਣਨ ਡਈ?
ਹਾਂਜੀ।
ਉਹਨਾਂ ਦੇ ਰਿਸ਼ਤੇਦਾਰ ਉਹ ਬਾਹਰੋਂ ਆਏ ਆ ਤੇ ਉਹ ਦੱਸਣ ਡਏ ਸੀ ਕਿ ਸੂਟ ਵਾਹਵਾ ਉਹਨਾਂ ਦੇ 30-40 ਸੂਟ ਹੈਗੇ ਆ ਤੇ ਕਹਿੰਦੇ ਸਾਨੂੰ 15 ਦਿਨਾਂ 'ਚ ਚਾਹੀਦੇ ਆ, ਤੇ ਤੂੰ ਦੱਸ, ਦੇ ਦੇਂਗੀ?
ਕੋਈ ਗੱਲ ਨਹੀਂ ਮੰਮੀ, 15 ਦਿਨ ਚ ਦੇ ਦਾਂਗੇ। ਤੇ ਤੁਸੀਂ ਕਹਿ ਦਿਓ ਕਿੰਨੇ ਕੁ ਸੂਟ ਆ?
ਪਤਾ ਨਹੀਂ ਪੁੱਤ, ਬਾਹਰ ਵਾਲਿਆਂ ਦੇ ਤੈਨੂੰ ਪਤਾ, ਅੱਗੇ ਵੀ ਗਾਹਕ ਬਾਹਰੋਂ ਆਇਆ ਸੀ ਤੇ ਕਿੰਨੇ ਹੀ ਕੱਪੜੇ ਦੇ ਗਿਆ ਸੀ। ਅੱਛਾ, ਕਮੀਜ਼ਾਂ ਗਿਣ।
ਉਹੀ ਮੰਮੀ, ਰਾਤ ਵੀ ਨਾ ਸੋਵਾਂਗੇ, ਹੋਰ ਫਿਰ ਕੀ ਕਰਨਾ ਵਾ?
ਦੋ, ਤਿੰਨ, ਚਾਰ, ਪੰਜ, ਛੇ। ਲਿਆ, ਹਾਂ, ਰੀਲਾਂ, ਰੀਲਾਂ। ਆ ਲਓ ਭੈਣ ਜੀ, ਛੇ ਜੇ ਕਮੀਜ਼ਾਂ, ਆ ਲਓ ਫੜੋ। ਹਾਂਜੀ, ਤੇ ਰੀਲਾਂ।
ਆ ਲਓ ਵੀ, ਇਹ 'ਚ ਹੀ ਪਾ ਲਓ।
ਇਹਦੇ 'ਚ ਹੀ ਪਾ ਲਓ, ਇਹਨਾਂ 'ਚ ਪਾ ਲਓ, ਗਿਣ ਲਓ। ਤੇ ਨਾਲੇ ਨਾ ਸ਼ਾਮੀਂ ਸਾਡੇ ਕੋਲ ਪੈਸੇ ਲੈ ਕੇ ਜਾਇਓ ਭੈਣ ਜੀ।
ਕੋਈ ਨਹੀਂ।
ਹਾਂਜੀ, ਨਾਲ ਲੈ ਕੇ ਜਾਇਓ। ਦੇ ਦੇ ਮਨਦੀਪ ਜੋ ਦੇਣਾ ਏ ਸਮਾਨ।
ਚੱਲ ਚਾਹ ਤੇ ਬਣ ਗਈ। ਇੱਕ ਤੇ ਮਾਤਾ ਮਿੰਟ ਬਾਅਦ ਚਾਹ ਮੰਗਣ ਲੱਗ ਪੈਂਦੀ ਹੈ। ਪਤਾ ਨਹੀਂ ਗੜਵੀ ਕਿੱਥੇ ਰੱਖੀ ਕੋਈ, ਬਾਅਦ ਚ ਪਾਉਣਾ ਮੈਂ।
ਸ਼ੰਮੀ ਪੁੱਤ।
ਹਾਂਜੀ ਮੰਮੀ।
ਚਾਹ ਬਣਾਉਣ ਡਈ ਆ?
ਆਪੇ ਤਾਂ ਤੁਸੀਂ ਚਾਹ ਮੰਗਣ ਡਏ ਜੇ ਕਿ ਮੈਨੂੰ ਚਾਹ ਦੇ ਦੇ।
ਆਹੋ, ਮੈਂ ਕਿਹਾ ਸੀ।
ਬਣ ਗਈ।
ਬਣ ਗਈ ਆ?
ਬਣ ਗਈ, ਬਣ ਗਈ।
ਉਹ ਤਾਂ ਅੱਜ ਮੇਰਾ ਇਰਾਦਾ ਸੀ, ਮੈਂ ਸਲਾਹ ਕਰਨ ਡਈ ਆਪਣੇ ਮਨ 'ਚ ਕਿ ਅੱਜ ਮੈਂ ਵਿਮਲ ਕੋਲ ਜਾਵਾਂ।
ਵਿਮਲ ਕੋਲ?
ਹਾਂ।
ਜਾਓ, ਹੋ ਆਓ। ਆਪਾਂ ਕਿਹੜਾ ਤੁਹਾਨੂੰ ਕਦੀ ਮਨਾ ਕੀਤਾ ਜਾਣ ਤੋਂ? ਚੱਲ ਜਾਓ।
ਮਨਾ ਕੀਤਾ? ਕਈ ਵਾਰ ਤਾਂ ਮੈਂ ਤਿਆਰ ਹੋਈ ਆ ਤੇ ਤੂੰ ਮੈਨੂੰ ਜਾਣ ਨਹੀਂ ਦਿੱਤਾ, ਚੱਲ ਮੰਮੀ ਮੁੜ ਕੇ ਚੱਲ ਜੀਂ, ਮੁੜ ਕੇ ਚੱਲ ਜੀਂ।
ਨਹੀਂ ਨਹੀਂ, ਹੋ ਆਓ ਤੁਸੀਂ, ਠੀਕ ਹੈ? ਇੱਕ ਮਿੰਟ, ਮੈਂ ਫੋਨ ਸੁਣ ਲਾਂ ਗੁਰਪ੍ਰੀਤ ਦਾ। ਹਾਂ ਗੁਰਪ੍ਰੀਤ, ਕੀ ਹਾਲ ਏ? ਬਸ ਵਧੀਆ ਵਧੀਆ, ਮੇਰਾ ਵੀ। ਹੋਰ? ਵਧੀਆ ਵਧੀਆ। ਕਿੱਟੀ ਆ? ਅੱਜ ਕਿੱਟੀ ਆ? ਅੱਛਾ, ਠੀਕ ਆ। ਮੈਨੂੰ ਧਿਆਨ ਹੀ ਨਹੀਂ ਵੀ ਅੱਜ ਕਿੱਟੀ ਆ। ਚੱਲ ਠੀਕ ਆ, ਮੈਂ ਆਉਣੀ ਆ ਫਿਰ। ਹਾਂ ਹਾਂ, ਪੱਕਾ ਪੱਕਾ।
ਲਈ ਆਉਂਗੀ, ਲਈ ਆਉਂਗੀ। ਚੱਲ ਠੀਕ ਆ, ਓਕੇ।
ਵੇਖ, ਆ ਹੁਣ ਗੁਰਪ੍ਰੀਤ ਨੇ ਚੂਲ ਦੇਤੀ। ਮੈਂ ਕੁੜੀਏ ਤੈਨੂੰ ਇਹ ਕਹਿੰਦੀ ਵੀ ਮੈਂ ਵਿਮਲ ਕੋਲ ਜਾਣਾ। ਵੇਖ ਪੁੱਤ, 2-3 ਮਹੀਨੇ ਹੋ ਗਏ ਨੇ ਬੁਟੀਕ ਖੋਲੀ ਨੂੰ। ਅਗਲੀ ਕੀ ਸੋਚਦੀ ਹੋਊ ਵੀ ਵੇਖ ਮੇਰੀ ਮਾਂ ਨਹੀਂ ਆਈ ਵੇਖਣ, ਉਹਨੂੰ ਚਾਅ ਹੀ ਨਹੀਂ ਚੜਿਆ।
ਮੰਮੀ ਜੀ, ਮੇਰੀ ਪਿਆਰ ਨਾਲ ਗੱਲ ਸੁਣੋ।
ਦੱਸੋ।
ਤੁਸੀਂ ਫੇਰ ਕਿਸੇ ਦਿਨ ਵਿਮਲ ਦੀਦੀ ਕੋ ਹੋ ਆਇਓ। ਮੇਰੀ ਹੈਗੀ ਅੱਜ ਗੁਰਪ੍ਰੀਤ ਵੱਲ ਕਿੱਟੀ, ਉੱਥੇ ਮੇਰਾ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਆ? ਮੈਂ ਜਾਣਾ ਆ। ਮੈਂ ਹੁਣੇ ਹੁਣੇ ਤੁਹਾਨੂੰ ਇੰਨੀ ਗੱਲ ਕਹਿਤੀ ਸੀ ਨਾ ਕਿ ਮੰਮੀ ਤੁਸੀਂ ਹੋ ਆਓ ਵਿਮਲ ਦੀਦੀ ਕੋ, ਕੋਈ ਗੱਲ ਨਹੀਂ। ਆਪਾਂ ਤੇ ਤੁਹਾਨੂੰ ਕਦੀ ਜਾਣ ਤੋਂ ਮਨਾ ਹੀ ਨਹੀਂ ਕੀਤਾ ਅੱਜ ਤੱਕ। ਉਦਣ ਮਾੜਾ ਜਿਹਾ ਕੰਮ ਪੈ ਗਿਆ ਸੀ ਤੇ ਬਸ ਇੱਕ ਵਾਰੀ ਮਨਾ ਕੀਤਾ ਵਾ। ਇੱਕ ਦਿਨ ਤੁਸੀਂ ਆਪ ਹੀ ਕਿਹਾ ਮੇਰਾ ਮਨ ਨਹੀਂ, ਤੁਸੀਂ ਬਹਿ ਗਏ ਫਿਰ ਟਿਕ ਕੇ। ਹੁਣ ਮੈਂ ਅੱਜ ਵੀ ਤੁਹਾਨੂੰ ਕਿਹਾ ਸੀ ਵੀ ਮੰਮੀ ਤੁਸੀਂ ਹੋ ਆਓ। ਆ ਹੁਣ ਤੁਹਾਡੇ ਸਾਹਮਣੇ ਫੋਨ ਆਇਆ ਗੁਰਪ੍ਰੀਤ ਦਾ, ਉਹ ਆਂਦੀ ਕਿੱਟੀ ਆ ਤੇ ਮੈਂ ਤੁਹਾਨੂੰ ਪਤਾ ਕਿੱਟੀ ਤੇ ਜ਼ਰੂਰ ਪਹੁੰਚਣਾ ਵਾ, ਜੋ ਮਰਜ਼ੀ ਹੋ ਜਾਏ।
ਗੱਲ ਤੇ ਉੱਥੇ ਹੋ ਗਈ, ਇੱਕ ਵਾਰ ਤੂੰ ਰੋਕਤਾ, ਇੱਕ ਵਾਰ ਮੈਂ ਨਹੀਂ ਗਈ, ਅੱਜ ਫੇਰ ਤੂੰ ਰੋਕਤਾ। ਪੁੱਤ ਮੈਂ ਤੇ ਆ ਜਾਣਾ, ਅਗਲੀ ਆਖੂਗੀ ਮੈਂ ਇੰਨੇ ਚਾਵਾਂ ਨਾਲ ਖੋਲੀ, ਮੇਰੀ ਮਾਂ ਨੂੰ ਚਾਅ ਹੀ ਨਹੀਂ ਚੜਿਆ। ਨਾਲੇ ਪੁੱਤ ਪਤਾ ਕੀ ਆ, ਮੈਂ ਵੀ ਦੋ ਤਿੰਨ ਸੂਟ ਸੀਨੇ ਦੇ ਕੇ ਆਉਣੇ ਆ, ਮੇਰੀ ਧੀ ਬੜੇ ਡਿਜ਼ਾਈਨ ਪਾ ਕੇ ਸੂਟ ਸੀਂਦੀ ਆ। ਉੱਥੇ ਨਾ ਉਹਨੇ ਹੋਰ ਵੀ ਕੁੜੀਆਂ ਰੱਖੀਆਂ ਵਾ, ਜਿਹੜੀਆਂ ਨੇ ਸਿੱਖਣ ਸੁੱਖਣ ਵਾਲੀਆਂ, ਟੇਲਰ ਵੀ ਆ ਵਧੀਆ ਵਧੀਆ, ਬੜੇ ਸੋਹਣੇ ਡਿਜ਼ਾਈਨ ਪਾਉਂਦੀਆਂ ਵਾ। ਮੈਂ ਤਾਂ ਭੈਣ ਅੱਜ ਜ਼ਰੂਰ ਜਾਣਾ ਈ। ਕਿੱਟੀ ਕੁੱਟੀ ਰਹਿਣ ਦੇ।
ਆਹ ਮੇਰੇ ਤੁਹਾਨੂੰ ਡਿਜ਼ਾਈਨ ਚੰਗੇ ਲੱਗਦੇ ਪਾਏ ਸੂਟਾਂ ਤੇ? ਪਹਿਲੇ ਤਾਂ ਮੈਨੂੰ ਹਾਂ ਜਵਾਬ ਦਿਓ।
ਉਹ ਮਾੜੇ ਚੰਗੇ ਤੇ ਬਸ ਹੁੰਦਾ ਹੈ ਹੀ ਆ ਸਾਦ ਮੁਰਾਦੇ ਦੇ ਡਿਜ਼ਾਈਨ, ਮੈਂ ਥੋੜਾ ਫੁੱਲ ਲਵਾਉਣੇ ਕਿਤੇ।
ਤੇ ਆ ਮਾੜੇ ਸੀਂਦੀ ਆ ਹਰਵਿੰਦਰ, ਮਾੜੇ ਸੀਂਦੀ ਸੂਟ? ਉਹਦੇ ਕੋਲ ਸਵਾਉਣ ਤੇ ਡਏ ਜੇ। ਹੈਂ, ਇਹਨੇ ਜ਼ਿਆਦਾ ਚੰਗੇ ਸੀਨੇ ਆ।
ਨਹੀਂ, ਅੱਗੇ ਮੇਰੇ ਸੂਟਾਂ ਦੀ ਡੰਡ ਲਾਤੀ ਉਹਨੇ। ਮੈਂ ਤੇ ਵਿਮਲ ਕੋਲ ਸਵਾਉਣੇ ਆ, ਮੈਂ ਤੇ ਜਾਣਾ ਜ਼ਰੂਰ। ਗਾੜੀ ਤੇਰੀ ਮਰਜ਼ੀ ਹੈ, ਤੂੰ ਕਿੱਟੀਆਂ ਕੁੱਟੀਆਂ ਜਾ ਭਾਵੇਂ ਨਾ ਜਾ, ਮੈਂ ਤੇ ਚੱਲੀ।
ਮੰਮੀ ਮੇਰੀ ਗੱਲ ਸੁਣ ਲਓ ਹੁਣ ਲਾਸਟ, ਮੈਂ ਨਾ ਰਣਜੀਤ ਨੂੰ ਦੱਸ ਦੇਣਾ ਜੇ, ਨਹੀਂ ਤੇ ਅੱਜ ਤੁਸੀਂ ਨਹੀਂ ਜਾਣਾ ਤੇ ਨਹੀਂ ਜਾਣਾ। ਮੈਂ ਤੁਹਾਨੂੰ ਇੰਨੀ ਗੱਲ ਦੱਸਤੀ ਜੇ। ਕੋਈ ਗੱਲ ਨਹੀਂ, ਕੱਲ ਪਰਸੋਂ ਜਾ ਕੇ ਹੋ ਆਇਓ, ਅੱਜ ਮੈਨੂੰ ਜਾਣ ਦਿਓ। ਚਲੋ ਮੈਂ ਜਾ ਲਿਆਵਾਂ, ਬਹਿ ਜਾ।
ਮੈਂ ਜਾਣਾ, ਮੈਂ ਜਾਣਾ। ਵੇਖ ਲੈਨੇ ਕੌਣ ਜਾਂਦਾ।
ਮਸਾਂ ਹੀ ਮਨਾਇਆ ਮਾਤਾ ਨੂੰ। ਹੈਂ, ਜਿੱਦੇ ਹੀ ਪੈ ਗਈ ਆ। ਐ ਮੈਂ ਵਿਮਲ ਕੋ ਜਾਣਾ, ਵਿਮਲ ਕੋ ਜਾਣਾ। ਜਾਣਾ ਇਹਨੇ ਸੂਟ ਸਵਾਉਣ। ਚੰਗੇ ਭਲੇ ਸੂਟ ਸਵਾ ਸਵਾ ਪਾਉਂਦੀ ਆ। ਖੋਲੀ ਉਹਨੇ ਜਿਹੜੀ ਬੁਟੀਕ। ਪਤਾ ਜਿਹੜੀ ਬੁਟੀਕ ਖੋਲੀ ਉਹਨੇ। ਮੈਂ ਕਿੱਟੀ ਤੇ ਜਾਣਾ ਸੀ ਤੇ ਇਹਨੂੰ ਆਪਣੀ ਪਈ ਨੂੰ। ਹਾਏ ਮੈਂ ਛੇਤੀ ਛੇਤੀ ਕਰਾਂ, ਗੁਰਪ੍ਰੀਤ ਮੇਰੀ ਵੇਟ ਕਰਦੀ ਹੋਊਗੀ। ਮੈਂ ਭੈਣਾ ਸਿਆਪਾ, ਆਂਦੀ ਕਿਸ਼ਤ ਲੈ ਕੇ ਆਈ, ਕਿਸ਼ਤ ਤੇ ਦਿੱਤੀ ਨਹੀਂ ਐਰਕਾਂ। ਹੁਣ ਮੈਂ ਕਿਸ਼ਤ ਦਾ ਕੀ ਕਰਾਂ? ਪੈਸੇ ਕਿਹੜਾ ਥੋੜੇ ਆ, ਇੰਨੀ ਤੇ ਕਿਸ਼ਤ ਆਉਂਦੀ ਆ। ਕੁਝ ਨਾ ਕੁਝ ਤੇ ਸ਼ੰਮੀ ਤੈਨੂੰ ਕਰਨਾ ਹੀ ਪਊਗਾ। ਕਿਸ਼ਤ ਤੇ ਪੱਕਾ ਦੇ ਕੇ ਆਉਣੀ ਆਪਾਂ, ਨਹੀਂ ਤੇ ਮੇਰੀ ਤੇ ਸਾਰੀਆਂ 'ਚ ਬੇਇੱਜ਼ਤੀ ਹੋ ਜੂਗੀ ਵੀ ਤੇਰੀ ਕਿਸ਼ਤ ਹੀ ਨਹੀਂ ਆਈ ਹੈਗੀ।
ਟਾਈਮ ਹੀ ਬੜਾ ਹੋ ਗਿਆ ਹੈ। ਪੈਸੇ ਬਹੁਤ ਥੋੜੇ ਆ ਮੇਰੇ ਕੋਲ। ਰਣਜੀਤ ਆਉਂਦੇ, ਇਹਨਾਂ ਕੋਲ ਮੰਗਦੀ ਆ। ਸਮਝ ਨਹੀਂ ਲੱਗਦੀ ਇੰਨੇ ਪੈਸੇ ਕਿੱਦਾਂ ਕਰਿਆ ਕਰੂੰਗੀ ਹਰ ਮਹੀਨੇ। ਆ ਗਏ ਜੇ?
ਹਾਂ।
ਪਾਣੀ ਲਿਆਵਾਂ?
ਪਾਣੀ ਲੈ ਆ ਯਾਰ, ਗਰਮੀ ਬੜੀ ਆ। ਪਹਿਲਾਂ ਮੈਨੂੰ ਦੱਸ, ਆ ਕਿੱਧਰ ਚੁੱਕਿਆ ਮੂੰਹ? ਕੀ ਤਿਆਰੀ ਆ?
ਲੈ, ਮੂੰਹ ਕਾਹਦਾ ਚੁੱਕਿਆ ਵਾ?
ਹਾਂ।
ਕਿੱਟੀ ਪਾਰਟੀ ਤੇ ਚੱਲੀ ਆ ਗੁਰਪ੍ਰੀਤ ਵੱਲ। ਉਦਣ ਪਾਈ ਨਹੀਂ ਕਿੱਟੀ ਮੈਂ ਉਹਦੇ ਵੱਲ?
ਆਹੋ।
ਆ ਤੇ ਮੈਂ ਹੁਣ ਕਿੱਟੀ ਪਾਰਟੀ ਤੇ ਚੱਲੀ ਆ ਤੇ ਫੋਨ ਤੇ ਫੋਨ ਕਰਨ ਡਈਆਂ ਨੇ ਸਾਰੀਆਂ ਜਾਣੀਆਂ। ਕਹਿੰਦੇ ਤੁਸੀਂ ਆਓਗੇ ਤੇ ਕਿੱਟੀ ਸਟਾਰਟ ਹੋਣੀ ਆ।
ਅੱਛਾ।
ਸੋਹਣੀ ਲੱਗਣ ਡਈ ਮੈਂ? ਹੈਂ?
ਵਧੀਆ ਵਾ।
ਠੀਕ ਹੈ।
ਪਰ ਜਿੱਦਾਂ ਦੀ ਕਿੱਟੀ ਜੋ ਜਨਾਨੀਆਂ ਬਣ ਕੇ ਜਾਂਦੀਆਂ, ਉਦਾਂ ਦੇ ਬਣਿਆ ਕਰ ਤੂੰ।
ਕਿੱਦਾਂ ਦੀਆਂ ਬਣਦੀਆਂ?
ਉਹ ਹੋਰ ਹੀ ਜਿੱਦਾਂ ਕੋਟ ਸੈੱਟ ਦੀਆਂ ਵਗੈਰਾ ਪਾਉਂਦੀਆਂ ਨੀ ਜਨਾਨੀਆਂ, ਉਦਾਂ ਦੇ ਪਾ ਪੂ ਕੇ ਜਾਇਆ ਕਰ। ਆਹ ਕੀ ਬਣੀ ਆ?
ਹਾਏ ਹਾਏ, ਕੋਟ ਸੈੱਟ ਔਂਤਰਾ ਹਰ ਇੱਕ ਜਣੇ ਖਣੇ ਨੇ ਚਾੜਿਆ ਵਾ। ਮੈਨੂੰ ਤੇ ਉਦਾਂ ਇਰੀਟੇਸ਼ਨ ਹੁੰਦੀ ਕੋਟ ਸੈੱਟਾਂ ਤੋਂ। ਮੇਰੇ ਕੋਲ ਚਾਰ ਪੰਜ ਪਏ ਆ।
ਅੱਛਾ, ਉਹ ਤਾਂ ਗੱਲ ਸਹੀ ਆ।
ਤੇ ਜੋ ਸਰਦਾਰੀ ਸੂਟ 'ਚ ਆ ਨਾ, ਸੂਟ 'ਚ ਤੇ ਨਾਲ ਚੁੰਨੀ 'ਚ, ਉਹ ਕਿਤੇ ਨਹੀਂ ਜੇ ਹੈਗੀ।
ਇਹ ਸਰਦਾਰੀ ਜਿਹੜੀ ਹੈ ਨਾ, ਇਹ ਪਿੰਡ ਥਾਂ ਵਧੀਆ ਲੱਗਦੀ ਆ। ਮੇਰੀ ਗੱਲ ਸੁਣ।
ਉਹ ਜਾਓ ਕੰਮ ਕਰੋ। ਸਰਦਾਰੀ ਆਪਾਂ ਨੂੰ ਵਿਰਸੇ 'ਚ ਹਰ ਬੰਦੇ ਨੂੰ ਮਿਲੀ ਆ।
ਉਹ ਤਾਂ
ਕੋਈ ਚੇਤੇ ਰੱਖਦਾ ਤੇ ਕੋਈ ਨਹੀਂ ਰੱਖਦਾ।
ਓਏ, ਉਹ ਤੇ
ਇੱਕ ਪਾਸੇ ਚਾਰ ਜਨਾਨੀਆਂ ਕੋਟ ਸੈੱਟ ਪਾ ਕੇ ਖਿਲਾਰ ਦੋ ਤੇ ਇੱਕ ਪਾਸੇ ਸੂਟ ਪਾ ਕੇ ਜੱਟੀ ਖਿਲਾਰ ਦੋ। ਮੈਂ ਨਹੀਂ ਜੱਟੀ ਵੱਲ ਵੇਖਣਗੇ ਸਾਰੇ।
ਇਹ ਗੱਲ ਮੈਨੂੰ ਨਾ ਸਮਝਾ, ਉਹ ਸ਼ਹਿਰ ਨਾਲ ਇਹਨੂੰ ਸਮਝਾ, ਉੱਥੇ ਕਿਸੇ ਨੇ ਨਹੀਂ ਸੂਟ ਪਾਇਆ ਹੋਣਾ।
ਚੱਲ ਆਪਾਂ ਸਮਾਜ ਨੂੰ ਸੁਧਾਰਨ ਦਾ ਠੇਕਾ ਨਹੀਂ ਲਿਆ।
ਹਾਂ।
ਹੁਣ ਮੈਨੂੰ ਤੁਸੀਂ ਦੱਸੋ, ਪਾਣੀ ਧਾਣੀ ਲਿਆਵਾਂ?
ਪਾਣੀ ਤੇ ਲੈ ਆਈ, ਮੇਰੀ ਗੱਲ ਸੁਣ। ਅੱਛਾ, ਮੈਂ ਤੈਨੂੰ ਗੱਲ ਦੱਸਣੀ ਇੱਕ। ਆ ਵੇ।
ਹੈਂ? ਇੰਨੇ ਬੜੇ ਪੈਸੇ?
ਨਹੀਂ ਨੇ ਹਰੇ ਹਰੇ ਨੋਟ।
ਇਹ ਆਪਣੇ ਕੰਮ ਚੋਂ ਬਚਤ ਹੋਈ ਆ?
ਆਪਣੇ ਪੈਸੇ ਆ ਇਹ।
ਇਹ ਸ਼ੁਕਰ ਹੈ ਰੱਬਾ।
ਪ੍ਰੋਫਿਟ ਮੇਰਾ।
ਕਿਤੇ ਸਾਡੇ ਹੱਥ 'ਚ ਵੀ ਇੰਨੇ ਬੜੇ ਨੋਟ ਆਏ ਆ।
ਹਾਲੀ ਵੇਖਦੀ ਤੇ ਜਾ ਗਾਂਹ ਗਾਂਹ, ਇਹ ਤੇ ਕੁਛ ਨਹੀਂ ਹਾਲੀ।
ਸੱਚੀ ਮੈਂ ਤੇ ਵੇਖਣ ਨੂੰ ਤਰਸ ਗਈ ਇੰਨੇ ਨੋਟ। ਤੁਹਾਨੂੰ ਪਤਾ, ਪਿੱਛੇ ਪੇਕਿਆਂ ਦੇ ਮੇਰੇ ਪਾਪਾ ਟੈਚੀਆਂ ਭਰ ਭਰ ਨੋਟਾਂ ਦੀਆਂ ਲਿਆਉਂਦੇ ਸੀ ਤੇ ਮੈਨੂੰ ਕਿਸੇ ਵੇਲੇ ਆਂਹਦੇ ਹੁੰਦੇ ਸੀ ਨਾਲ ਗਿਣਤੀ ਕਰ, ਉਹਨਾਂ ਦਾ ਬਿਜ਼ਨਸ ਸੀ ਨਾ। ਆਹ ਤੇ ਇੱਥੇ ਤੇ ਵੇਖਣ ਨੂੰ ਮਿਲੇ ਹੀ ਨਹੀਂ ਔਂਤਰੇ, ਇੱਥੇ ਤਾਂ ਤਰਸ ਗਏ ਪੈਸੇ ਨੂੰ। ਆ ਸ਼ੁਕਰ ਆ ਕਿਤੇ ਮੇਰੇ ਘਰ ਵਾਲੇ ਨੇ ਬਿਜ਼ਨਸ ਸ਼ੁਰੂ ਕੀਤਾ ਤੇ ਇੰਨੇ ਪੈਸੇ ਮਿਲੇ।
ਅੱਛਾ, ਮੇਰੀ ਗੱਲ ਸੁਣ, ਜ਼ਿਆਦਾ ਨੋਟ ਵੇਖੀ ਨਾ ਜਾ। ਪਤਾ ਗੱਲ ਕੀ ਆ, ਹਾਲੇ ਦੋ ਚਾਰ ਵਾਰੀ ਤੇ ਇਹਨੇ ਜਿਹੜੇ ਪੈਸੇ ਨਾ ਆਪਾਂ ਨੂੰ, ਇਹ ਮੈਂ ਜਾ ਕੇ ਤੇ ਬੈਂਕ ਦੇ ਵਿੱਚ ਇਹਨਾਂ ਦਾ ਕਿਸ਼ਤ ਕੁਸ਼ਤ ਵੀ ਦੇਣੀ ਹੈ ਜਿਹੜੀ ਆਪਣੀ ਬਣੀ ਹੈ ਸਾਰੀ।
ਅੱਛਾ, ਮੇਰੀ ਗੱਲ ਸੁਣੋ, ਕਿਸ਼ਤ ਤੁਸੀਂ ਦੇ ਰਹੇ ਹੋ।
ਹਾਂ।
ਮੈਂ ਤੁਹਾਨੂੰ ਉਡੀਕਣ ਡਈ ਸੀ, ਮੈਂ ਜਾਣਾ ਕਿੱਟੀ ਤੇ।
ਹਾਂ।
ਤੇ ਮੈਨੂੰ ਚਾਹੀਦੇ ਆ ਥੋੜੇ ਜਿਹੇ ਪੈਸੇ।
ਉਹ ਕਾਹਦੇ ਲਈ? ਕਿੱਟੀ ਤੇ ਜਾ ਜਿੱਦਾਂ ਮਰਜ਼ੀ, ਤੂੰ ਪੈਸੇ ਕਰਨੇ ਤੇ।
ਤੁਹਾਡਾ ਦਿਮਾਗ ਖਰਾਬ। ਆਏ ਹਾਏ ਰੱਬਾ, ਬੰਦੇ ਨੂੰ ਕੀ ਸਮਝਾਵਾਂ? ਕਿਸ਼ਤਾਂ ਨਹੀਂ ਦੇਣੀਆਂ, ਜਿਹੜੀ ਕਿੱਟੀ ਪਾਈ 5 ਲੱਖ ਦੀ, ਉੱਥੇ ਕਿਸ਼ਤ ਨਹੀਂ ਦੇਣੀ।
5 ਲੱਖ ਦੀ?
ਨਹੀਂ, ਉਦੋਂ ਤੇ ਬੜੇ ਖੁਸ਼ ਹੋਣ ਡੇ, ਪੈ ਲੈ, ਪੈ ਲੈ, ਪੈ ਲੈ।
ਤੇ ਮੈਨੂੰ ਕੀ ਪਤਾ ਉਹਦੇ 5 ਲੱਖ ਦੀ ਪਾਈ ਤੇ ਮੇਰੀ ਗੱਲ ਸੁਣ, 5 ਲੱਖ ਦੀ ਪਾਈ, ਮੈਨੂੰ ਕੀ ਪਤਾ ਹੁਣ ਤੂੰ ਹੁਣੇ ਪੈਸੇ ਦੇ ਦੇ ਆ, ਚੱਲ ਪਾਈ ਨਾ ਲੈ ਜਿਹੜਾ 500-700 ਬਣਦਾ ਵਿੱਚ।
ਅੱਜ ਮੈਂ ਕਿਹਾ ਫਟਕੜੀ ਫੁੱਲ ਹੋ ਗਈ ਆ।
ਆ ਮੇਰੀ ਗੱਲ, ਬਾਕੀ ਰੱਖ ਦੇ ਪੈਸੇ।
500-700?
ਹਾਂ।
500-700 ਮੈਂ ਰਾਹ 'ਚ ਗੋਲਗੱਪੇ ਖਾਣੇ ਆ? ਦਿਮਾਗ ਖਰਾਬ ਤੁਹਾਡਾ।
ਤੇ ਹੋਰ ਕੀ?
ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹਾਂ।
ਮੈਨੂੰ ਪੂਰਾ 25,000 ਰੁਪਈਆ ਚਾਹੀਦਾ ਵਾ। ਇਹਦੇ ਵਿੱਚੋਂ 25,000 ਮੈਂ ਗਿਣ ਕੇ ਕੱਢ ਲੈਣਾ, ਬਾਕੀ ਦੇ ਤੁਹਾਡੇ ਪੈਸੇ ਮੈਂ ਅਲਮਾਰੀ 'ਚ ਰੱਖ ਦੇਣੀ, ਉਹ ਮੇਰੇ ਕੋਲ ਲੈ ਲਿਓ। ਸਿੱਧਾ ਹਿਸਾਬ ਆਪਾਂ ਦੋਵਾਂ ਜੀਆਂ ਦਾ।
ਮੇਰੀ ਗੱਲ ਸੁਣ, ਤੇਰਾ ਦਿਮਾਗ ਸਹੀ ਤੇਰਾ? ਇਹਦੇ ਵਿੱਚ 25,000 ਕੱਢ ਲਿਆ ਤਾਂ ਮੇਰਾ ਕੀ ਰਹਿ ਗਿਆ ਪਿੱਛੇ? ਮੇਰੀ ਗੱਲ ਸੁਣ, ਬੈਂਕ ਦੇ ਪੈਸੇ ਤਾਰਨੇ ਆ ਮੇਰੇ, ਉਹ ਜ਼ਰੂਰੀ ਆ ਸਭ ਤੋਂ ਪਹਿਲਾਂ ਜਦੇ।
ਮੇਰੀ ਗੱਲ ਸੁਣੋਗੇ? ਜੇ ਮੈਂ ਕਿੱਟੀ ਪਾਈ ਤੇ ਉਹ ਵੀ ਤੇ ਪੈਸੇ ਜੁੜਨੇ ਹੀ ਆ।
ਹੂੰ।
ਉਹ ਪੈਸੇ ਕਿੱਧਰ ਜਾਣੇ ਆ? ਆਪਾਂ ਨੂੰ ਹੀ ਬਚਤ ਹੋਣੀ ਆ।
ਮੈਨੂੰ
ਮੈਂ ਤੇ ਉੱਥੇ ਖੁਸ਼-ਖੁਸ਼ ਹੋ ਲੈਣਾ ਵਾ ਡਾਂਸ ਡੂੰਸ ਜਿਹਾ ਕਰਕੇ, ਤੇ ਪੈਸੇ ਤਾਂ ਤੁਹਾਡੇ ਜਮਾ ਹੁੰਦੇ ਆ।
ਮੈਨੂੰ ਨਹੀਂ ਪਤਾ, ਇਹਦੇ ਵਿੱਚ ਕੋਈ ਪੈਸਾ ਨਹੀਂ ਖੜਨਾ। ਜੇ ਚਾਹੀਦਾ ਹੀ ਵੱਧ ਤੋਂ ਵੱਧ 2000 ਰੁਪਇਆ ਲੈ ਜਾ, ਇਹ ਤੋਂ ਵੱਧ ਨਾ ਖੜੀ ਪੈਸੇ। ਬਾਕੀ ਰਾਤ ਦੇ ਮੈਂ ਕੋਈ ਪੈਸਾ ਨਹੀਂ ਦੇਣਾ ਇਹਨਾਂ ਚੋਂ। ਸਿੱਧੀ ਜੀ ਗੱਲ ਹੀ, ਪੈਸੇ ਰੱਖ ਦੇ ਉੱਥੇ ਜਾ ਕੇ।
2000 ਮੈਂ ਮੂੰਹ ਕਾਲਖ ਲੈਣਾ, ਫੇਰ ਉਹ ਗੱਲ। ਦੱਸ, ਮੈਂ ਉੱਥੇ ਤੁਹਾਡੀ ਭੈਣ ਨੂੰ ਵਾਅਦਾ ਕਰਕੇ ਆਈ ਆ, ਜਿੰਨੀਆਂ ਉੱਥੇ ਬੀਬੀਆਂ ਆਈਆਂ ਸਭ ਮੈਨੂੰ ਉਡੀਕਣ ਡਈਆਂ, ਚਾਹ ਪਾਣੀ ਦਾ ਪ੍ਰੋਗਰਾਮ ਆ, ਸਭ ਬੈਠੀਆਂ ਮੇਰੀ ਵੇਟ ਕਰਦੀਆਂ, ਬਾਰ-ਬਾਰ ਫੋਨ ਕਰਦੀਆਂ, ਮਨਪ੍ਰੀਤ ਆ ਜਾਓ, ਮਨਪ੍ਰੀਤ ਆ ਜਾਓ। ਤੁਹਾਨੂੰ ਪਤਾ ਨਹੀਂ ਲੱਗਦਾ? ਤੁਸੀਂ ਪੈਸਿਆਂ ਤੋਂ ਇੱਥੇ ਲੰਮ ਲੇਟ ਪਾ ਕੇ ਬਹਿ ਗਏ ਜੇ। ਵੇਲਾ,
ਤੈਨੂੰ ਪਤਾ ਹਲੇ ਮੇਰਾ ਕੰਮ ਸਟਾਰਟ ਹੋਇਆ, ਮੇਰੇ ਨਾ ਜੱਬ ਪਾ।
ਮੇਰੀ ਗੱਲ ਤੇ ਸੁਣੋ।
ਹਾਂ।
ਆਪਾਂ ਦੋਵਾਂ ਜੀਆਂ ਦੀ ਤੇ ਇੱਕ ਗੱਲ ਆ, ਵੇਖੋ ਤੁਸੀਂ ਬਿਜ਼ਨਸ ਸ਼ੁਰੂ ਕੀਤਾ, ਤੁਹਾਡੀ ਮੈਂ ਪੂਰੀ ਹੈਲਪ ਕਰਨ ਡਈ ਆ ਨਾ ਨਾਲ, ਸਮਝਦੇ ਪਏ ਜੇ ਨਾ?
ਹੂੰ।
ਵੇਲੋ ਮੈਨੂੰ ਇੰਨੇ ਕੁ ਪੈਸੇ ਤੇ ਦੇ ਦਿਓ, ਨਾਲੇ ਪੈਸੇ ਤੇ ਐਂਡ ਤੇ ਤੁਹਾਡੇ ਹੀ ਫੇਰ ਜੁੜਨੇ ਆ।
ਮੇਰੀ ਗੱਲ ਹੋ ਹੀ ਨਹੀਂ ਸਕਦਾ, ਮੈਂ ਪੈਸੇ ਦੇਣੇ ਇਸ ਵਾਰੀ, ਚਲ ਅਗਲੀ ਵਾਰ ਵੇਖ ਲਾਂਗੇ। ਇਹ ਮੇਰੀ ਗੱਲ ਸੁਣ, ਮੈਂ ਤੂੰ ਜ਼ਿਆਦਾ ਗੱਲਾਂ ਨਹੀਂ ਕਰਦਾ। ਤੂੰ ਜਾ ਕੇ ਨਾ ਪੈਸੇ ਰੱਖ ਦੇ ਉੱਥੇ, ਇਹ 'ਚ ਕੋਈ ਪੈਸਾ ਨਾ ਖੜੀ। ਤੈਨੂੰ ਕਿਹਾ ਨਾ ਵੱਧ ਤੋਂ ਵੱਧ 1000 2000 ਲੈ ਜਾ, ਇਹ ਤੋਂ ਵੱਧ ਨਾ ਖੜੀ ਪੈਸੇ, ਕਿਉਂਕਿ ਮੈਂ ਦੇਣੇ ਆ ਪੈਸੇ। ਯਾਦ ਰੱਖੀ, ਲੈ ਨਾ ਜਾਈ ਪੈਸੇ ਵਿੱਚੋਂ ਕੱਢ ਕੇ।
ਰਣਜੀਤ, ਮੇਰੀ ਗੱਲ ਤੇ ਸੁਣੋ।
ਹਾਂ।
ਸਮਝੋ ਗੱਲ ਨੂੰ, ਨਾ ਕਰੋ ਏਦਾਂ।
ਮੇਰੀ ਗੱਲ ਸੁਣ, ਮੈਂ ਗੱਲ ਸਮਝਣ ਦਿਆ, ਤੂੰ ਨਹੀਂ ਸਮਝਣ ਦੀ ਗੱਲ ਨੂੰ।
ਯਾਰ ਮੈਨੂੰ
ਮੇਰੀ ਗੱਲ ਸੁਣ, ਬੈਂਕ ਦੇ ਪੈਸੇ ਦੇਣੇ ਜ਼ਰੂਰੀ ਆ।
ਗਰਮੀ ਬੜੀ, ਮੈਨੂੰ ਨਾ ਸਤਾਓ, ਮੈਨੂੰ ਨਾ ਸਤਾਓ, ਉੱਥੇ ਕਿਸ਼ਤ ਭਰਨੀ ਆ, ਮੇਰੀ ਇੱਜ਼ਤ ਨਹੀਂ ਰਹਿਣੀ ਉੱਥੇ, ਸਮਝੋ ਇੰਨੀਆਂ ਜਨਾਨੀਆਂ 'ਚ ਮੈਂ ਜਾ ਕੇ ਉੱਥੇ ਕੀ ਕਵਾਂ, ਪੈਸੇ ਨਹੀਂ ਮੇਰੇ ਕੋ।
ਤੂੰ ਨਾ ਸਤਾ ਮੈਨੂੰ।
ਮੈਂ ਤੇ ਉਹਨਾਂ ਨੂੰ ਕਈ ਸਵੇਰੇ ਫੋਨ ਕੀਤਾ, ਮੈਂ ਕਿਹਾ ਹੁਣ ਤੁਹਾਡਾ ਬਿਜ਼ਨਸ ਹੀ ਬੜਾ ਵੱਡਾ, ਮੇਰਾ ਕੋਈ ਪਤਾ ਨਹੀਂ, ਮੈਂ 2 ਮਹੀਨੇ ਦੀ ਐਡਵਾਂਸ ਕਿੱਟੀ ਦੇ ਦਾਂ। ਮੈਂ ਤੇ ਆਹ ਕਹਿ ਬੈਠੀ ਆ, ਮੇਰਾ ਇਰਾਦਾ ਸਾਰੇ ਨਾ ਫੜਾਵਾਂ।
ਮੇਰੀ ਮੇਰੀ ਗੱਲ ਸੁਣ ਲਾ। ਸਾਰੇ ਫੜਾਇਆ, ਮੇਰੀ ਗੱਲ ਸੁਣ, ਤੈਨੂੰ ਸਾਰੇ ਦੇਣਾ ਮੈਂ। ਮੇਰੀ ਗੱਲ ਸੁਣ, ਇੱਜ਼ਤ ਦੀ ਗੱਲ ਕਰਦੀ ਹੈ ਨਾ, ਜੇ ਆ ਬੈਂਕ ਤੇ ਪੈਸੇ ਨਾ ਮੈਂ ਦਿੱਤੇ ਤੇ ਇੱਜ਼ਤ ਕੀ, ਮੇਰਾ ਸਾਰਾ ਕਾਰੋਬਾਰ ਚੱਲ ਜਾਣਾ ਈ। ਤੈਨੂੰ ਦੱਸਾਂ ਤੈਨੂੰ ਮੈਂ, ਤੇ ਸਭ ਕੁਝ ਨਿਕਲ ਜਾਣਾ ਮੇਰੇ ਇੱਥੋਂ, ਤੇ ਬਾਅਦ ਚ ਵੇਂਹਦੀ ਰਹੀ ਇੱਜ਼ਤ ਨੂੰ। ਆ ਪੈਸੇ ਦੇਣੇ ਮੇਰੇ ਜ਼ਰੂਰੀ ਆ, ਕੋਈ ਪੈਸਾ ਨਾ ਖੜੀ ਚ।
ਇੱਕ ਮਿੰਟ, ਮੇਰੀ ਗੱਲ ਸੁਣੋ, ਜੋ ਮਰਜ਼ੀ ਕਰ ਲਿਓ ਮੁੜ ਕੇ, ਮੈਂ ਤੁਹਾਡਾ ਹੀ ਸੋਚਣ ਡਈ ਆ।
ਹਾਂ, ਦੱਸ। ਹਾਂ।
ਮੈਨੂੰ ਪਤਾ ਇਦਾਂ ਤੁਹਾਡੇ ਕੋਲ ਪੈਸੇ ਜਮ੍ਹਾਂ ਨਹੀਂ ਹੋਣੇ, ਤਾਂ ਹੀ ਮੈਂ ਉੱਥੇ ਕਿੱਟੀ ਪਾਈ ਆ 5 ਲੱਖ ਦੀ। ਮੈਂ ਥੋੜੇ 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 ਕਰਕੇ ਨਾ ਮੈਂ ਉੱਥੇ ਦੇ ਆਉਣੀ ਆ, ਉੱਥੇ ਜਮ੍ਹਾਂ ਹੁੰਦੇ ਜਾਣੇ ਆ, ਮੁੜ ਕੇ ਚੁੱਕ ਕੇ ਤੇ ਤੁਸੀਂ ਆਪਣਾ ਲੋਨ ਤਾਰੋ, ਜੋ ਮਰਜ਼ੀ ਕਰੋ। ਤੁਸੀਂ ਕਿਸ਼ਤ ਕਾਹਦੀ ਲੋਨ ਦੀ ਦੇਣੀ, ਤੁਸੀਂ 2-3 ਲੱਖ ਸਿੱਧਾ ਹੀ ਕਰਾ ਦਿਓ ਬੈਂਕ 'ਚ ਆਪਣੇ ਸੋਚ।
ਤੂੰ ਜੋ ਮਰਜ਼ੀ ਕਰੀ ਜਾ ਲੈ, ਇਸ ਵਾਰੀ ਨਹੀਂ ਮਿਲਨੇ, ਇਸ ਵਾਰੀ ਨਹੀਂ ਸੂਤਰ ਆਉਣਾ ਕੰਮ, ਅਗਲੀ ਵਾਰੀ ਵੇਖੂੰਗਾ ਮੈਂ, ਠੀਕ ਹੈ ਨਾ? ਤੇ ਇਹਨਾਂ ਨੂੰ ਰੱਖ ਦੇ ਬੈਂਕ ਦੇ ਵਿੱਚ, ਉਹਦੇ ਵਿੱਚ ਆਪਣੇ ਕੀ ਨਾਲ ਦਾ ਅਲਮਾਰੀ ਦੇ ਵਿੱਚ ਚੰਗੀ ਤਰ੍ਹਾਂ ਉੱਥੇ ਸਾਂਭ ਕੇ, ਤੇ ਪੈਸੇ ਨਾ ਖੜੀ ਚੋਂ। ਸੁਣ ਲਿਆ ਨਾ?
ਯਾਰ ਮੇਰੀ ਗੱਲ ਤੇ ਸੁਣੋ ਇੱਕ ਮਿੰਟ।
ਕੀ ਆ ਹੁਣ?
ਯਾਰ ਮੈਂ ਤੁਹਾਨੂੰ 95 ਵਾਰੀ ਸਵੇਰ ਦਾ ਕਹਿਣ ਡਈ ਆ, ਮੈਂ ਤੁਹਾਡਾ ਹੀ ਸੋਚਣ ਡਈ, ਮੈਂ ਤੁਹਾਡਾ ਹੀ ਸੋਚਣ ਡਈ। ਵੇਖੋ, ਜੇ ਆਪਣੀ ਬੈਂਕ ਦੀ ਕਿਸ਼ਤ ਟੁੱਟਦੀ ਆ, ਆਪਾਂ ਇਧਰੋਂ ਪੈਸੇ ਚੁੱਕ ਕੇ ਤੇ ਬੈਂਕ ਜਮ੍ਹਾਂ ਕਰਾ ਸਕਦੇ ਆ। ਤੁਹਾਡੀ ਜਨਾਨੀ ਤੁਹਾਡਾ ਹੀ ਸੋਚਣ ਡਈ ਆ। ਰਣਜੀਤ, ਸਮਝਣ ਦੀ ਕੋਸ਼ਿਸ਼ ਕਰੋ, ਸਮਝੀਦਾ ਹੁੰਦਾ ਗੱਲ ਨੂੰ। ਮੇਰੀ ਤੇ ਬਸ ਉੱਥੇ ਇੰਜੋਇਮੈਂਟ ਆ, ਪੈਸੇ ਤੇ ਤੁਹਾਡੇ ਜਮ੍ਹਾਂ ਹੁੰਦੇ ਆ।
ਉਹ ਮੈਂ ਤੇਰੀ ਗੱਲ ਸਮਝਣ ਦਿਆਂ ਵਾਂ, ਪਰ ਪਹਿਲਾਂ ਦੱਸ ਕਿਹੜੇ ਪੈਸੇ?
ਆਏ ਹਾਏ, ਕਿੱਟੀ ਦੇ ਪੈਸੇ ਜਿਹੜੇ ਜਮ੍ਹਾਂ ਹੋ ਜਾਣੇ ਆ, ਉਹ ਆਪਾਂ ਬੈਂਕ ਕਰਾ ਦਾਂਗੇ। ਤੁਹਾਡੇ ਨਾ ਖਾਨੇ 'ਚ ਗੱਲ ਨਹੀਂ ਪੈਂਦੀ ਇੱਕ, ਸਮਝ ਨਹੀਂ ਆਈ?
ਆਤੀ ਨਾ ਖਾਨੇ 'ਚ ਗੱਲ ਹੁਣ। ਮੇਰੀ ਗੱਲ ਸੁਣ, ਇਦਾਂ ਨਹੀਂ ਹੋਣਾ।
ਹਾਂ।
ਅਗਲੀ ਵਾਰ ਵੇਖ ਲਾਂਗੇ, ਇਸ ਵਾਰੀ ਮੈਂ ਰਿਸਕ ਨਹੀਂ ਲੈ ਸਕਦਾ ਤੇ ਨਾ ਹੀ ਤੈਨੂੰ ਮੈਂ ਪੈਸੇ ਦੇਣੇ। ਤੈਨੂੰ ਕਿਹਾ ਨਾ, ਜਦੋਂ ਖਰਚੇ ਲਈ 1000 2000 ਚਾਹੀਦਾ ਲੈ ਲਈ, ਇਸ ਤੋਂ ਵੱਧ ਨਾ ਖੜੀ ਚ ਪੈਸੇ ਤੇ ਰਾਤ ਦੇ।
ਤੁਹਾਡੀ ਤੇ ਉਹ ਗੱਲ ਆ ਕਿ ਸਾਰੀ ਰਾਤ ਝੋਟੇ ਗਾੜੀ ਬੀਨ ਵਜਾਉਂਦੇ ਰਹੇ, ਉਹਨੂੰ ਕੱਖ ਵੀ ਨਹੀਂ ਹੋਇਆ। ਕੋਈ ਗੱਲ ਨਹੀਂ, ਮੈਂ ਵੀ ਬੱਚੋ 25,000 ਵਿੱਚੋਂ ਲੈ ਕੇ ਹੀ ਜਾਊਂਗੀ। ਭੱਜ ਕਿੱਥੇ ਭੱਜਦਾ, ਮੇਰੀ ਵੀ ਉੱਥੇ ਜ਼ਬਾਨ ਆ। ਮੈਂ ਦੱਸ ਉੱਥੇ ਜਾ ਕੇ ਹੁਣ ਕੀ ਕਵਾਂ ਕਿ ਮੇਰੇ ਕੋਲ ਪੈਸੇ ਹੈ ਨਹੀਂ ਕਿਸ਼ਤ ਦੇਣ ਨੂੰ? ਹੈਂ, ਮੇਰਾ ਵੀ ਕੋਈ ਸਟੈਂਡਰਡ ਆ। ਐਡਾ ਸੋਹਣਾ ਮੈਂ ਸੂਟ ਸਵਾਇਆ ਪਾ ਕੇ ਜਾਣ ਨੂੰ, ਐਡੇ ਸੋਹਣੇ ਮੈਂ ਬਾਟਾ ਦੇ ਸਲੀਪਰ ਲੈ ਕੇ ਆਈ ਹਾਂ। ਮੇਰਾ ਕੋਈ ਪਤਾ ਨਹੀਂ, ਮੈਂ ਸਾਰੇ ਐਡਵਾਂਸ ਮਹੀਨੇ ਦੇ ਜਮ੍ਹਾਂ ਕਰਾਵਾਂ। ਪਾਗਲ ਬੰਦਾ। ਚੱਲ, 25,000 ਤੇ Shammi ਪਾ ਹਾਂ ਪਰਸ ਚ ਤੂੰ। ਹੈਂ? ਚੱਲ, ਆਹ ਕਿੰਨੇ ਰਹਿ ਗਏ ਹੁਣ? ਲੈ, 1000 ਰੁਪਈਆ ਕੱਢਦੀ ਮੈਂ ਹੋਰ। ਹੈਂ? ਉਹ ਮੈਂ ਦੱਸਦੀ ਆ ਵੀ ਤੁਹਾਨੂੰ ਕਾਹਦਾ ਵਾ, ਖਲੋ ਤੇ ਜਾਓ। ਬਾਕੀ ਲੁਕਾ ਦਾਂ, ਕਿਤੇ ਮਾਤਾ ਨਾ ਕੱਢ ਕੁੱਢ ਲਵੇ। ਮਾਤਾ ਦੀ ਵੀ ਅੱਖ 24 ਘੰਟੇ ਪੈਸਿਆਂ ਤੇ ਹੁੰਦੀ ਆ। ਆਹ 1000 ਰੁਪਈਆ ਪਾਉਣੀ ਵੱਖਰਾ। ਉੱਥੇ ਨਾ ਜਨਾਨੀਆਂ ਬੜੀ ਸ਼ੇਖੀ ਜਿਹੀ ਸਾੜਦੀਆਂ ਵਾ, ਹੈਂ। ਆਹ 1000 ਰੁਪਈਆ ਮੈਂ ਦਊਂਗੀ ਉਹਨੂੰ। ਆਹ ਜਿਹੜੇ ਗੇਟ ਕੀਪਰ ਵਿਚਾਰੇ ਗੇਟ ਖੋਲ੍ਹਦੇ ਆ, ਹੈਂ, ਸਲੂਟ ਮਾਰਦੇ ਆ, "ਹੈਲੋ ਮੈਡਮ, ਆ ਜਾਓ, welcome madam." ਹਾਂ, ਉਹਨਾਂ ਨੂੰ ਦਿੰਦੀਆਂ 500-500 ਰੁਪਈਆ ਕੱਢ ਕੇ। ਅੱਜ ਜੱਟੀ ਨੇ 1000 ਰੁਪਈਆ ਨਾ ਕੱਢ ਕੇ ਦਿੱਤਾ, ਤੁਹਾਡੀ ਸਾਨੂੰ ਸਾਰਿਆਂ ਨੂੰ ਥੱਲੇ ਲਾ ਕੇ ਰੱਖਣਾ ਅੱਜ ਮੈਂ, ਵੇਖਿਓ ਸਹੀ। ਮੈਨੂੰ ਤੇ ਇਹਨੇ ਦੂਰੋਂ ਵੇਖ ਕੇ ਗੇਟ ਨਾ ਖੋਲ੍ਹਿਆ ਅੱਗੇ ਤੋਂ ਵੀ ਮੈਡਮ ਆਏ, ਮੈਡਮ ਆਏ। ਵੱਡੀਆਂ ਬਣੀਆਂ ਫਿਰਦੀਆਂ ਵਾ। ਚੱਲ।